ਸਤਿ ਸ੍ਰੀ ਅਕਾਲ ਦੋਸਤੋ। ਲੋ ਵੀ ਮਿੱਤਰੋ, ਹੁਣ ਫੱਗਣ ਚੜ੍ਹ ਗਿਆ, ਹੁਣ ਅਮਰੂਦ ਫਟਾਰ ਕਰਨੀ ਸ਼ੁਰੂ ਕਰੂਗਾ, ਮਤਲਬ ਜਿਹੜੇ ਪੱਤੇ ਨੇ ਇਹ ਕਿਰ ਜਾਣਗੇ ਅਤੇ ਨਵੀਂ ਨਵੇਂ ਪੱਤੇ ਨੇ ਜਿਹੜੇ ਉਹ ਨਿਕਲਣ ਲੱਗਣਗੇ, ਜਿਵੇਂ ਆਹ ਟਾਹਣੀਆਂ ਨੇ ਹੈ ਨਾ, ਨਵੇਂ ਟੂਸੇ ਨੇਗੇ। ਅਤੇ ਇਹਦੇ ਵਾਸਤੇ ਤੁਸੀਂ ਕੀ ਕਰਨਾ, ਇਹਨੂੰ ਅਮਰੂਦ ਨੂੰ ਪਾਣੀ ਨਹੀਂ ਕੋਈ ਲਾਉਣਾ, ਬਸ ਇਹਨੂੰ ਹੁਣ ਪਾਣੀ ਲਾਉਣਾ। ਅਤੇ ਜੇ ਜਿਵੇਂ ਆਪਣੇ ਘਰੇ ਕੋਈ ਪੇਡਾ ਹੈਗਾ ਅਮਰੂਦਾਂ ਦਾ, ਉਹਦੇ ਆਲੇ ਦੁਆਲੇ ਐਵੇਂ ਟੋਆ ਪੱਟ ਲਿਓ ਅਤੇ ਫਿਰ ਇਹੋ ਜਿਹੇ ਬੱਚੇ ਖਾਇਆ ਕਰਨਗੇ ਅਮਰੂਦ। ਅਤੇ ਐਵੇਂ ਉਹਦੇ ਥੱਲੇ ਪੰਜ ਸੱਤ ਪਾਥੀਆਂ ਲੈ ਕੇ ਅਤੇ ਆਪਾਂ ਨੇ ਪਾਥੀਆਂ ਲੈਣੀਆਂ ਨੇ, ਆਲੇ ਦੁਆਲੇ ਪਾਥੀਆਂ ਫੋੜ ਕੇ ਉਹਦੇ ਵਿੱਚ ਪਾ ਦਿਓ। ਅਤੇ ਇੱਕ ਕਰਿਓ ਕਿ ਕਲੀ ਜਿਹੜੀ ਚੂਨਾ ਹੁੰਦਾ ਆਪਣਾ ਉਹ ਪਿੱਛੇ ਹੋ ਜਾ ਪੁੱਤ, ਅਤੇ ਆ ਐਂ ਕਲੀ ਇਹਦੇ ਲੈ ਕੇ ਐਂ ਇਹਦੇ ਲਵੇ ਪਾ ਦੇਣੀ ਹੈ। ਮੰਨ ਲਓ ਵੀ ਪੰਜ ਸੱਤ ਮੁੱਠੀਆਂ, ਜੋ ਵੀ ਦੋ ਚਾਰ ਨਾਲ ਤੁਹਾਡਾ ਸਰਦਾ, ਕਿੰਨਾ ਕੁ ਟੋਆ ਪੱਟੋਗੇ ਤੁਸੀਂ। ਅਤੇ ਪਾਣੀ ਇਹਦੇ ਵਿੱਚ ਪਾਉਣਾ ਹੈਗਾ ਤਿੰਨ ਵਾਰੀ, ਜਿਹੜਾ ਆਪਾਂ ਨੇ ਪਾਣੀ ਪਾਉਣਾ ਉਹ ਤਿੰਨ ਵਾਰੀ ਪਾਣੀ ਪਾਉਣਾ ਹੈਗਾ। ਅਤੇ ਬਸ ਤਿੰਨ ਵਾਰੀ ਨਾਲ ਪਾਣੀ ਸਰ ਜੂਗਾ। ਜਿਵੇਂ ਹੁਣ ਪਾ ਲਿਆ ਅਤੇ ਪਾਣੀ ਪੀ ਜੂ, ਉਸ ਤੋਂ ਬਾਅਦ ਇੱਕ ਵਾਰੀ ਫੇਰ ਪਾ ਲਿਆ, ਫੇਰ ਪਾਣੀ ਪੀ ਜੂਗਾ, ਅਤੇ ਦੋ ਦਿਨ ਛੱਡ ਕੇ ਇੱਕ ਵਾਰੀ ਫੇਰ ਪਾਣੀ ਪਾ ਲਿਓ ਅਤੇ ਇਹ ਪਾਣੀ ਪੀ ਲਓ। ਅਤੇ ਉਸ ਤੋਂ ਬਾਅਦ ਪਾਣੀ ਪਾਉਣ ਦੀ ਜ਼ਰੂਰਤ ਨਹੀਂ। ਜਿਵੇਂ ਹੁਣ ਮੈਨੂੰ ਪੰਦਰਾਂ ਫਰਵਰੀ ਹੋ ਗਈ, ਤੁਸੀਂ ਇਹਨੂੰ ਮਾਰਚ ਤੱਕ ਕਰ ਸਕਦੇ ਹੋਗੇ, ਪੰਜ ਮਾਰਚ, ਸੱਤ ਮਾਰਚ ਤੱਕ, ਜਦੋਂ ਵੀ ਤੁਹਾਡਾ ਟਾਈਮ ਲੱਗੇ, ਵੀ ਫੱਗਣ ਫੱਗਣ ਕਹਿਣ ਦਾ ਭਾਵ ਹੈ ਨਾ। ਅਤੇ ਇੱਕ ਪਾਣੀ ਲਾ ਦਿਓ ਫਰਵਰੀ, ਫਰਵਰੀ 'ਚ ਪਾਣੀ ਲਾ ਦਿਓ ਅਤੇ ਉਹ ਤੋਂ ਬਾਅਦ ਪਾਣੀ ਲਾਉਣ ਦੀ ਲੋੜ ਨਹੀਂ ਅਤੇ ਅਮਰੂਦ ਮਿੱਠੇ ਹੋਣਗੇ। ਆਹ ਚੀਜ਼ ਪਾਏ ਨਾਲ ਨਾ ਕਾਣੇ ਹੋਣ, ਨਾ ਉੱਲੀ ਲੱਗੇ ਅਤੇ ਨਾ ਸੁੰਡੀ ਪਵੇ ਛੇਤੀ। ਜਿਵੇਂ ਆਪਾਂ ਨੇ ਪਾਣੀ ਲਾ ਦਿੰਦੇ ਹੈਗੇ ਅਤੇ ਉਹਦੇ ਨਾਲ ਕੀ ਬਣਦਾ ਹੈਗਾ, ਅਮਰੂਦ ਨਾ ਪੋਲੇ ਪੈ ਜਾਣਗੇ ਅਤੇ ਫੋਕੇ ਜਿਹੇ ਹੋ ਜਾਣਗੇ, ਮਿਠਾਸ ਨਹੀਂ ਰਹਿੰਦੀ ਹੈਗੀ। ਅਤੇ ਐਂ ਕਰੇ ਨਾਲ ਮਿਠਾਸ ਰਹੂਗੀ, ਨਾ ਸੁੰਡੀ ਸੱਪਾ ਪਵੇ ਉਹ 'ਚ, ਬਹੁਤ ਚੰਗੇ ਰਹਿਣਗੇ। ਅਤੇ ਇੱਕ ਹੋਰ ਕੰਮ ਕੀ ਕਰਨਾ, ਹਜੇ ਤੁਹਾਨੂੰ ਜ਼ਰੂਰਤ ਨਹੀਂ, ਬਾਕੀ ਉਦੋਂ ਸਮੇਂ ਨਾਲ ਕਰ ਲਿਓ। ਜਿਵੇਂ ਹੁਣ ਇਹ ਲਗਰਾਂ ਆਉਂਦੀਆਂ ਨੇ, ਇਹ ਕੱਚੀਆਂ ਲਗਰਾਂ ਨੇ ਛੋਟੀਆਂ, ਇਹਨਾਂ ਨੂੰ ਫਲ ਨਹੀਂ ਲੱਗਣਾ ਹੈਗਾ। ਜਿਵੇਂ ਇਹ ਨੇ, ਇਹ ਮੇਰੀਆਂ ਓਟ ਕਰਕੇ ਰੱਖੀਆਂ ਹੋਈਆਂ ਨੇ ਪਹਿਲਾਂ, ਹੁਣ ਇਹਨੂੰ ਮੈਂ ਵੱਢਣੀਆਂ ਹੈਗੀਆਂ। ਜਿਵੇਂ ਇੱਥੋਂ ਵੱਢ ਲਈਆਂ, ਇੱਥੋਂ ਵੱਢ ਲਈਆਂ, ਜਿਹੜੀਆਂ 'ਤੇ ਫਲ ਲੱਗਣਾ, ਮੰਨ ਲਓ ਉੱਪਰ ਜਾ ਕੇ ਫਲ ਲੱਗਣਾ ਆਹ ਵੱਡੀ ਟਾਹਣੀ ਤੋਂ ਹੁਣ, ਅਤੇ ਇਹ ਆਪਾਂ ਨੂੰ ਰੱਖਣੀ ਹੈ। ਬਾਕੀ ਨਹੀਂ ਸਾਰੀਆਂ ਦੀ ਜਿਹੜੀਆਂ ਛੋਟੀਆਂ ਲਗਰਾਂ ਫੁੱਟੀਆਂ ਹੋਈਆਂ ਨੇ, ਇਹਨਾਂ ਦੀ ਕਟਾਈ ਕਰ ਦੇਣੀ ਹੈਗੀ। ਅਤੇ ਉਹ ਪਾਣੀ ਤੋਂ ਬਾਅਦ ਕਰ ਦਿਓ ਤੁਸੀਂ, ਫਰਵਰੀ ਮਹੀਨੇ 'ਚ ਲਾਸਟ 'ਚ ਕਦੋਂ ਵੀ ਕਰ ਦਿਓ ਅਤੇ ਉਦੋਂ ਕਰ ਸਕਦੇ ਹੋ ਵੀ ਤੁਹਾਨੂੰ ਚੰਗੇ ਰਿਜ਼ਲਟ ਦੇਖਣ ਨੂੰ ਮਿਲਣਗੇ ਅਤੇ ਫਲ ਬਹੁਤ ਜ਼ਿਆਦਾ ਲੱਗੂਗਾ। ਅਤੇ ਇੱਕ ਹੋਰ ਹੋ ਜਾਂਦਾ, ਜਿਵੇਂ ਕਈ ਵਾਰੀ ਆ ਕੇ ਨਾ ਇਹ ਇਸ ਤਰ੍ਹਾਂ ਦੀ ਫੰਗਸ ਆ ਜਾਂਦੀ ਹੈਗੀ, ਇਹ ਆਹ ਹੁਣ ਤਾਂ ਇਹ ਕਾਲੀ ਚਮਕਦੀ ਹੈ ਅਤੇ ਇਹ ਚਿੱਟੀ ਜਿਹੀ ਉੱਲੀ। ਇਹਦੇ ਵਾਸਤੇ ਤੁਸੀਂ ਇਹਦੇ ਉੱਤੇ ਜੇ ਕਈ ਵਾਰੀ ਸਪਰੇਅ ਤੁਹਾਨੂੰ ਕਰਨੀ ਪੈ ਜੇ, ਤਾਂ ਤੁਸੀਂ ਸਪਰੇਅ ਕਰਨੀ ਹੈ ਕਲੋਰੋ ਦੀ ਜਾਂ ਪੰਜ ਸੌ ਪੰਜ ਦੀ ਸਪਰੇਅ ਕਰ ਸਕਦੇ ਹੋਗੇ ਅਤੇ ਉਹਦੇ ਨਾਲ ਇਹ ਹਟ ਜੂਗਾ ਵੀ ਹੋਰ ਨਹੀਂ ਇਹ। ਜਾਂ ਜੇ ਕੋਈ ਮਤਲਬ ਸਪਰੇਅ ਤੋਂ ਅਵੋਇਡ ਕਰਦਾ ਹੈਗਾ, ਜੇ ਕਿਸੇ ਹੋਰ ਨੇ ਕਰਨੀ ਤਾਂ ਸ਼ੈਂਪੂ ਜਿਹੜਾ ਉਹਦੇ ਨਾਲ ਆਪਾਂ ਕਲੀਨਿਕ ਪਲੱਸ ਹੋ ਗਿਆ ਜਾਂ ਕੋਈ ਵੀ ਚੀਕ ਸ਼ੈਂਪੂ ਹੋ ਗਿਆ ਹੈ ਨਾ, ਅਤੇ ਕੋਈ ਵੀ ਸ਼ੈਂਪੂ ਲੈ ਕੇ ਪੰਦਰਾਂ ਲੀਟਰ ਵਾਲੀ ਢੋਲੀ 'ਚ ਉਹ ਇੱਕ ਪੁੜੀ ਪਾ ਲਓ, ਦੋ ਪੁੜੀ ਪਾ ਲਓ, ਉਹਦੀ ਸ਼ੈਂਪੂ ਦੀ ਸਪਰੇਅ ਕਰ ਦਿਓ, ਤਾਂ ਦੇਸੀ ਤਰੀਕੇ ਨਾਲ ਇਹ ਫੰਗਸ ਹੈ ਜਿਹੜੀ ਹਟ ਜਾਂਦੀ ਹੈ। ਹੋਰ ਕੋਈ ਚੀਜ਼ ਇਹਨੂੰ ਹਟਾਉਂਦੀ ਨਹੀਂ ਹੈਗੀ। ਇਹਨੂੰ ਨੀਲੀ ਬੱਗ ਕਹਿ ਦਿੰਦੇ ਨੇ, ਨੀਲੀ ਬੱਗ, ਗੰਦੀ ਗੰਦੀ ਬੱਗ, ਨੀਲੀ ਬੱਗ, ਅਤੇ ਇਹ ਉਹਦੇ ਨਾਲ ਹਟ ਜੂਗੀ। ਹੁਣ ਇਹ ਫਟਾਰ ਕਰਨ ਲੱਗਿਆ। ਹੁਣ ਪਾਣੀ ਪਾਉਣ ਦਾ ਹੁਣ ਸਹੀ ਟਾਈਮ ਹੈਗਾ, ਜਿਹਦੇ ਨਾਲ ਅਮਰੂਦ ਪੋਲੇ ਨਹੀਂ ਪੈਣਗੇ ਅਤੇ ਚੰਗੇ ਹੋਣਗੇ। ਅਤੇ ਬਾਕੀ ਆਸ ਕਰਦਾ ਭਾਈ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਊਗੀ ਅਤੇ ਧੰਨਵਾਦ ਸਾਰਿਆਂ ਦਾ। ਹੁਣ ਤੁਸੀਂ ਪਾਣੀ ਪਾ ਸਕਦੇ ਹੋ, ਦੋ ਵਾਰੀ ਪਾਣੀ ਪਾ ਲਓ, ਤਿੰਨ ਵਾਰੀ ਪਾ ਲਓ, ਅਤੇ ਤੁਹਾਡਾ ਰਿਜ਼ਲਟ ਚੰਗਾ ਹੀ ਆਊਗਾ। ਸ਼ੁਕਰੀਆ ਜੀ।